ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜ੍ਹਾਂਗੇ ਯਸਾਯਾਹ ਦਾ ਦੂਜਾ ਅਧਿਆਇ, ਯਹੋਵਾ ਦਾ ਭਵਨ ਅਤੇ ਯਹੋਵਾ ਦਾ ਦਿਨ। ਪਹਿਲੀ ਆਇਤ। ਆਮੋਸ ਦੇ ਪੁੱਤਰ ਯਸਾਯਾਹ ਦੀ ਗੱਲ ਜਿਹੜੀ ਉਸ ਨੇ ਯਹੂਦਾ ਤੇ ਯਰੂਸ਼ਲਮ ਦੇ ਵਿਖੇ ਵੇਖੀ। ਦੂਸਰੀ ਆਇਤ। ਆਖਰੀ ਦਿਨਾਂ ਦੇ ਵਿੱਚ ਇਉਂ ਹੋਵੇਗਾ ਕਿ ਯਹੋਵਾ ਦੇ ਭਵਨ ਦਾ ਪਰਬਤ ਪਹਾੜਾਂ ਦੇ ਸਿਰੇ 'ਤੇ ਕਾਇਮ ਕੀਤਾ ਜਾਵੇਗਾ ਅਤੇ ਉਹ ਪਹਾੜੀਆਂ ਤੋਂ ਉੱਚਾ ਕੀਤਾ ਜਾਵੇਗਾ ਅਤੇ ਸਭ ਕੌਮਾਂ ਉਸ ਦੇ ਵੱਲ ਵਗਣਗੀਆਂ। ਤੀਸਰੀ ਆਇਤ। ਬਹੁਤੀਆਂ ਉੱਮਤਾਂ ਆਉਣਗੀਆਂ ਅਤੇ ਆਖਣਗੀਆਂ, ਆਓ ਅਸੀਂ ਯਹੋਵਾ ਦੇ ਪਰਬਤ ਉੱਤੇ ਅਤੇ ਯਾਕੂਬ ਦੇ ਪਰਮੇਸ਼ੁਰ ਦੇ ਭਵਨ ਵੱਲ ਚੜ੍ਹੀਏ, ਭਈ ਉਹ ਸਾਨੂੰ ਆਪਣਾ ਰਾਹ ਵਿਖਾਵੇ ਅਤੇ ਅਸੀਂ ਉਹਦੇ ਮਾਰਗਾਂ ਵਿੱਚ ਚੱਲੀਏ। ਕਿਉਂ ਜੋ ਵਿਵਸਥਾ ਸਿਯੋਨ ਤੋਂ ਨਿਕਲੇਗੀ ਅਤੇ ਯਹੋਵਾ ਦਾ ਵਚਨ ਯਰੂਸ਼ਲਮ ਤੋਂ। ਚੌਥੀ ਆਇਤ। ਉਹ ਕੌਮਾਂ ਵਿੱਚ ਨਿਆਂ ਕਰੇਗਾ ਅਤੇ ਬਹੁਤੀਆਂ ਉੱਮਤਾਂ ਦਾ ਫ਼ੈਸਲਾ ਕਰੇਗਾ। ਉਹ ਆਪਣੀਆਂ ਤਲਵਾਰਾਂ ਨੂੰ ਕੁੱਟ ਕੇ ਫਾਲੇ ਬਣਾਉਣਗੇ ਅਤੇ ਆਪਣੀਆਂ ਬਰਛੀਆਂ ਨੂੰ ਦਾਤ। ਕੌਮ ਕੌਮ ਉੱਤੇ ਤਲਵਾਰ ਨਹੀਂ ਚੁੱਕੇਗੀ ਅਤੇ ਉਹ ਫੇਰ ਕਦੀ ਵੀ ਲੜਾਈ ਨਾ ਸਿੱਖਣਗੇ। ਪੰਜਵੀਂ ਆਇਤ। ਹੇ ਯਾਕੂਬ ਦੇ ਘਰਾਣੇ, ਆਓ ਅਤੇ ਅਸੀਂ ਯਹੋਵਾ ਦੇ ਚਾਨਣ ਵਿੱਚ ਚੱਲੀਏ। ਛੇਵੀਂ ਆਇਤ। ਤੈਂ ਤਾਂ ਆਪਣੀ ਪਰਜਾ ਯਾਕੂਬ ਦੇ ਘਰਾਣੇ ਨੂੰ ਛੱਡ ਦਿੱਤਾ ਹੈ, ਕਿਉਂ ਜੋ ਉਹ ਪੂਰਬ ਦੀਆਂ ਰੀਤਾਂ ਨਾਲ ਭਰੇ ਹੋਏ ਹਨ ਅਤੇ ਫ਼ਲਿਸਤੀਆਂ ਵਾਂਝ ਮਹੂਰਤ ਵੇਖਦੇ ਹਨ ਅਤੇ ਪਰਦੇਸੀਆਂ ਦੀ ਅੰਸ਼ ਦੇ ਹੱਥ ਉੱਤੇ ਹੱਥ ਮਾਰਦੇ ਹਨ। ਸੱਤਵੀਂ ਆਇਤ। ਉਹਨਾਂ ਦੇ ਦੇਸ਼ ਚਾਂਦੀ ਸੋਨੇ ਨਾਲ ਭਰਿਆ ਹੋਇਆ ਹੈ, ਉਹਨਾਂ ਦੇ ਖ਼ਜ਼ਾਨਿਆਂ ਦਾ ਅੰਤ ਨਹੀਂ। ਉਹਨਾਂ ਦੇ ਦੇਸ਼ ਘੋੜਿਆਂ ਨਾਲ ਭਰਿਆ ਹੋਇਆ ਹੈ ਅਤੇ ਉਹਨਾਂ ਦੇ ਰੱਥਾਂ ਦਾ ਅੰਤ ਨਹੀਂ। ਅੱਠਵੀਂ ਆਇਤ। ਉਹਨਾਂ ਦੇ ਦੇਸ਼ ਬੁੱਤਾਂ ਨਾਲ ਭਰਿਆ ਹੋਇਆ ਹੈ, ਉਹ ਆਪਣੀ ਦਸਤਕਾਰੀ ਨੂੰ ਮੱਥਾ ਟੇਕਦੇ ਹਨ ਜਿਹੜੀ ਉਹਨਾਂ ਦੀਆਂ ਉਂਗਲੀਆਂ ਦਾ ਕੰਮ ਹੈ। ਨੌਵੀਂ ਆਇਤ। ਸੋ ਆਦਮ ਆਦਮੀ ਨਿਵਾਇਆ ਜਾਂਦਾ ਅਤੇ ਮਨੁੱਖ ਅੱਜਾ ਕੀਤਾ ਜਾਂਦਾ ਹੈ, ਤੂੰ ਉਹਨਾਂ ਨੂੰ ਮਾਫ਼ ਨਾ ਕਰ। ਦਸਵੀਂ ਆਇਤ। ਯਹੋਵਾ ਦੇ ਭੈ ਦੇ ਅੱਗਿਓਂ, ਉਹਦੇ ਪ੍ਰਤਾਪ ਦੇ ਤੇਜ ਤੋਂ ਚੱਟਾਨ ਵਿੱਚ ਵੜ ਅਤੇ ਖਾਕ ਵਿੱਚ ਲੁਕ। ਗਿਆਰ੍ਹਵੀਂ ਆਇਤ। ਆਦਮੀ ਦੀਆਂ ਉੱਚੀਆਂ ਅੱਖਾਂ ਅੱਜੀਆਂ ਕੀਤੀਆਂ ਜਾਣਗੀਆਂ, ਮਨੁੱਖ ਦਾ ਹੰਕਾਰ ਨਿਵਾਇਆ ਜਾਵੇਗਾ ਅਤੇ ਉਸ ਦਿਨ ਯਹੋਵਾ ਇਕੱਲਾ ਹੀ ਉੱਚਾ ਹੋਵੇਗਾ। ਬਾਰ੍ਹਵੀਂ ਆਇਤ। ਸੋ ਸੈਨਾ ਦਾ ਯਹੋਵਾ ਦਾ ਦਿਨ ਇੱਕ ਦਿਨ ਹੈ, ਜਿਹੜਾ ਹਰ ਘਮੰਡੀ ਅਤੇ ਅਭਿਮਾਨੀ ਦੇ ਵਿਰੁੱਧ ਅਤੇ ਹਰ ਹੰਕਾਰੀ ਦੇ ਵਿਰੁੱਧ ਵੀ ਹੈ, ਅਤੇ ਉਹ ਅੱਜਾ ਕੀਤਾ ਜਾਵੇਗਾ। ਤੇਰ੍ਹਵੀਂ ਆਇਤ। ਨਾਲੇ ਲਬਾਨੋਨ ਦੇ ਸਾਰੇ ਦਿਆਰਾਂ ਦੇ ਵਿਰੁੱਧ ਜਿਹੜਾ ਉੱਚੇ ਤੇ ਵਧੀਆ ਹਨ ਅਤੇ ਬਾਸ਼ਾਨ ਦੇ ਸਾਰੇ ਬਲੂਤਾਂ ਦੇ ਵਿਰੁੱਧ। ਚੌਦ੍ਹਵੀਂ ਆਇਤ। ਸਾਰੇ ਉੱਚੇ ਪਹਾੜਾਂ ਦੇ ਵਿਰੁੱਧ ਅਤੇ ਸਾਰੇ ਉਚੇਰੇ ਟਿੱਬਿਆਂ ਦੇ ਵਿਰੁੱਧ। ਪੰਦਰ੍ਹਵੀਂ ਆਇਤ। ਨਾਲੇ ਹਰ ਉੱਚੇ ਬੁਰਜ ਦੇ ਵਿਰੁੱਧ ਅਤੇ ਹਰ ਫਸੀਲ ਦੀ ਕੰਧ ਦੇ ਵਿਰੁੱਧ। ਛੇਵੀਂ ਸੋਲ੍ਹਵੀਂ ਆਇਤ। ਤਰਤੀਸ਼ ਦੇ ਸਾਰੇ ਜਹਾਜ਼ਾਂ ਦੇ ਵਿਰੁੱਧ ਅਤੇ ਸਾਰੇ ਮਨ ਭਾਉਂਦੇ ਸਾਮਾਨ ਦੇ ਵਿਰੁੱਧ।
ਸਤਾਰ੍ਹਵੀਂ ਆਇਤ। ਆਦਮੀ ਦਾ ਗਰੂਰ ਨਿਵਾਇਆ ਜਾਵੇਗਾ, ਮਨੁੱਖ ਦਾ ਹੰਕਾਰ ਅੱਜਾ ਕੀਤਾ ਜਾਵੇਗਾ ਅਤੇ ਉਸ ਦਿਨ ਯਹੋਵਾ ਇਕੱਲਾ ਹੀ ਉੱਚਾ ਹੋਵੇਗਾ। ਅਠਾਰ੍ਹਵੀਂ ਆਇਤ। ਅਤੇ ਬੁੱਤ ਉੱਕੇ ਹੀ ਮਿਟ ਜਾਣਗੇ। ਉੱਨੀਵੀਂ ਆਇਤ। ਯਹੋਵਾ ਦੇ ਭੈ ਦੇ ਅੱਗੋਂ ਅਤੇ ਉਹਦੇ ਪ੍ਰਤਾਪ ਦੇ ਤੇਜ ਤੋਂ, ਜਦ ਉਹ ਧਰਤੀ ਨੂੰ ਜ਼ੋਰ ਨਾਲ ਹਿਲਾਉਣ ਨੂੰ ਉੱਠੇਗਾ, ਮਨੁੱਖ ਚਟਾਨ ਦੀਆਂ ਖੁੰਦਰਾਂ ਵਿੱਚ ਅਤੇ ਮਿੱਟੀ ਦੇ ਟੋਇਆਂ ਵਿੱਚ ਵੜਨਗੇ। ਵੀਹਵੀਂ ਆਇਤ। ਉਸ ਦਿਨ ਆਦਮੀ ਆਪਣੀ ਚਾਂਦੀ ਦੇ ਬੁੱਤ ਤੋਂ ਅਤੇ ਆਪਣੇ ਸੋਨੇ ਦੇ ਬੁੱਤ ਜਿਹੜੇ ਉਹਨਾਂ ਨੇ ਆਪਣੇ ਲਈ ਮੱਥਾ ਟੇਕਣ ਨੂੰ ਬਣਾਏ, ਚਕਚੁੰਦਰਾਂ ਅਤੇ ਚਮਗਾਦੜਾਂ ਦੀਆਂ ਲਈ ਸੁੱਟ ਦੇਣਗੇ। ਇੱਕੀਵੀਂ ਆਇਤ। ਯਹੋਵਾ ਦੇ ਭੈ ਦੇ ਅੱਗੋਂ ਅਤੇ ਉਹਦੇ ਪ੍ਰਤਾਪ ਦੇ ਤੇਜ ਤੋਂ, ਜਦ ਉਹ ਧਰਤੀ ਨੂੰ ਜ਼ੋਰ ਨਾਲ ਹਿਲਾਉਣ ਨੂੰ ਉੱਠੇਗਾ, ਉਹ ਚਟਾਨ ਦਿਆਂ ਛੇਕਾਂ ਵਿੱਚ ਅਤੇ ਢਿੱਗਾਂ ਦੀਆਂ ਤੇੜਾਂ ਵਿੱਚ ਵੜਨਗੇ। ਬਾਈਵੀਂ ਆਇਤ। ਆਦਮੀ ਤੋਂ ਤੁਸੀਂ ਪਰੇ ਹਟੋ ਜਿਹਦਾ ਸਾਹ ਉਹਦੇ ਨਾਸਾਂ ਦੇ ਵਿੱਚ ਹੈ, ਫੇਰ ਉਹ ਕਿਹੜੇ ਹਿਸਾਬ ਵਿੱਚ ਹੈ? ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਨੂੰ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ। ਤੁਹਾਡੇ ਘਰ ਮੁਬਾਰਕ ਰਹਿਣ, ਤੁਹਾਡੇ ਘਰ ਵਿੱਚ ਸ਼ਿਫਾ, ਸ਼ਾਂਤੀ, ਆਰਾਮ ਸਦਾ ਵਸਦੇ ਰਹਿਣ। ਆਮੀਨ। ਸਾਰੇ ਜੈ ਮਸੀਹ ਕੀ।